ਐਲੋਵੇਰਾ ਕੁਦਰਤ ਦਾ ਸਾਨੂੰ ਦਿੱਤਾ ਹੋਇਆ ਇੱਕ ਅਨਮੋਲ ਤੋਹਫ਼ਾ ਹੈ, ਜਿਸ ਨੂੰ ਕੁਆਰ ਗੰਦਲ, ਘ੍ਰਿਤ ਕੁਮਾਰੀ ਨਾਵਾਂ ਨਾਲ ਵੀ ਜਾਣਿਆ ਜਾਂਦਾ ਹੈ। ਐਲੋਵੇਰਾ ਦੇ ਵਿੱਚ ਐਂਟੀਆਕਸੀਡੈਂਟ ਹੁੰਦੇ ਹਨ, ਜੋ ਕਿ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਆਈ ਸੋਜਿਸ਼ ਨੂੰ ਘੱਟ ਕਰਦੇ ਹਨ। ਐਲੋਵੇਰਾ ਦਾ ਬੂਟਾ ਸਿਹਤ ਅਤੇ ਸੁੰਦਰਤਾ ਦੋਵਾਂ ਦੇ ਵਿੱਚ ਚਾਰ ਚੰਨ ਲਗਾਉਣ ਦੀ ਸਮਰੱਥਾ ਰੱਖਦਾ ਹੈ। ਆਯੁਰਵੇਦ ਵਾਲਿਆਂ ਨੇ ਤਾਂ ਐਲੋਵੇਰਾ ਨੂੰ ਸੰਜੀਵਨੀ ਦਾ ਨਾਂ ਦਿੱਤਾ ਹੈ। ਇਸ ਵਿੱਚ ਆਇਰਨ, ਮੈਗਨੀਸ਼ੀਅਮ, ਕੈਲਸ਼ੀਅਮ ਅਤੇ ਹੋਰ ਬਹੁਤ ਤਰ੍ਹਾਂ ਦੇ ਪੋਸ਼ਕ ਤੱਤ ਹੁੰਦੇ ਹਨ। ਸਿਹਤ ਮਾਹਰਾਂ ਦੇ ਮੁਤਾਬਿਕ ਐਲੋਵੇਰਾ ਦਾ ਜੂਸ ਪੀਣ ਨਾਲ ਬਦਹਜ਼ਮੀ ਅਤੇ ਅੰਤੜੀਆਂ ਦੀਆਂ ਸਮੱਸਿਆਵਾਂ ਤੋਂ ਵੀ ਛੁਟਕਾਰਾ ਮਿਲ ਜਾਂਦਾ ਹੈ। ਇਮਿਊਨਿਟੀ ਵਧਾਉਣ ਲਈ, ਸ਼ੂਗਰ ਨੂੰ ਕੰਟਰੋਲ ਕਰਨ ਲਈ ਐਲੋਵੇਰਾ ਰਾਮਬਾਣ ਦਾ ਕੰਮ ਕਰਦਾ ਹੈ। ਜਿਵੇਂ ਜਿਵੇਂ ਅਸੀਂ ਵੱਡੇ ਹੁੰਦੇ ਜਾਂਦੇ ਹਾਂ, ਸਾਡੀ ਚਮੜੀ ਢਿੱਲੀ ਅਤੇ ਉਸ ਉੱਪਰ ਝੁਰੜੀਆਂ ਦਿਖਾਈ ਦੇਣ ਲੱਗਦੀਆਂ ਹਨ, ਕਿਉਂਕਿ ਚਮੜੀ ਦੇ ਸੈੱਲਾਂ ਵਿੱਚ ਨਮੀ ਦੀ ਕਮੀ ਹੋ ਜਾਂਦੀ ਹੈ। ਐਲੋਵੇਰਾ ਦੇ ਸੇਵਨ ਨਾਲ ਇਹ ਕਮੀ ਦੂਰ ਹੋ ਜਾਂਦੀ ਹੈ ਅਤੇ ਚਿਹਰਾ ਸੁੰਦਰ ਅਤੇ ਚਮਕਦਾਰ ਦਿਸਣ ਲੱਗਦਾ ਹੈ। ਇੰਨੇ ਸਾਰੇ ਗੁਣਾਂ ਦੇ ਬਾਵਜੂਦ ਧਾਰਨਾ ਇਹ ਹੈ ਕਿ ਐਲੋਵੇਰਾ ਗਰਮ ਹੁੰਦਾ ਹੈ, ਪਰੰਤੂ ਅਜਿਹਾ ਕੁਝ ਵੀ ਨਹੀਂ। ਪਰ ਹਾਂ, ਇਹ ਗੱਲ ਤਾਂ ਹੈ ਕਿ ਲੋੜੋਂ ਵੱਧ ਖਾਣ ਨਾਲ ਤਾਂ ਹਰ ਚੀਜ਼ ਦੇ ਨੁਕਸਾਨ ਹੀ ਨੁਕਸਾਨ ਹੁੰਦੇ ਹਨ। ਐਲੋਵੇਰਾ ਦੀ ਸਬਜ਼ੀ ਦਾ ਲਗਾਤਾਰ ਸੇਵਨ ਕਰਨ ਨਾਲ ਜੋੜਾਂ ਦਾ ਦਰਦ ਅਤੇ ਗਠੀਆ ਨਹੀਂ ਹੁੰਦਾ। ਜੇਕਰ ਸਬਜ਼ੀ ਨਹੀਂ ਖਾ ਸਕਦੇ ਤਾਂ 10 ਗ੍ਰਾਮ ਦੇ ਕਰੀਬ ਐਲੋਵੇਰਾ ਦਾ ਗੁੱਦਾ ਖਾਂਦੇ ਰਹੋ, ਹੌਲੀ ਹੌਲੀ ਗਠੀਆ ਠੀਕ ਹੋ ਜਾਵੇਗਾ। ਸੋ ਜੇਕਰ ਤੁਹਾਡੇ ਘਰ ਵਿੱਚ ਐਲੋਵੇਰਾ ਦਾ ਬੂਟਾ ਲੱਗਾ ਹੈ ਤਾਂ ਇਸ ਤੋਂ ਵੱਧ ਤੋਂ ਵੱਧ ਲਾਹਾ ਲਓ ਅਤੇ ਆਪਣੇ ਸਰੀਰ ਨੂੰ ਸਿਹਤਮੰਦ, ਖੂਬਸੂਰਤ ਅਤੇ ਜਵਾਨ ਬਣਾਓ।